ਇਸ ਲਈ ਬਰਮ ਨਾਲ ਲਾਉਂਦੇ ਆ ਜੀ ਅਸੀਂ, ਬਰਮਾ ਕਰਕੇ ਵੀ ਨਾ ਜੀ।
ਨਹੀਂ, ਬਰਮ ਫਿਰ ਜਾਂ ਤੁਸੀਂ ਤਾਂ ਕਹਿ ਰਹੇ ਨਾ ਪੁਸ਼ਤਾ ਲਵਾ ਦਿਓ ਨਾਲ ਇਹਦੇ, ਕਿਉਂਕਿ ਦੇਖੋ ਐਸਡੀਓ ਸਾਹਿਬ, ਇਹਨੇ ਮੁੜ ਕੇ ਜਦੋਂ ਹੈਵੀ ਟ੍ਰੈਫਿਕ ਲੰਘਣਾ ਇੱਥੋਂ, ਇਹਨੇ ਤੁਹਾਡੀ ਸੜਕ ਤੋੜ ਦੇਣੀ ਇੱਥੋਂ ਕਿਨਾਰੀ।
ਹਾਂਜੀ, ਲਵਾਵਾਂਗੇ ਸਰ।
ਸਿੱਧਾ ਕਰੋ।
ਇਹ ਕੀ ਕੀਤਾ ਹੈ ਆਪਣਾ ਕੰਟਰੈਕਟਰ ਸਾਹਿਬ ਤੁਸੀਂ? ਇਹ ਪੀਸੀ ਪਾਈ ਹੈ ਤੁਸੀਂ? ਕਿੰਨਾ ਵੇਟ ਚਾਹੀਦਾ ਵੈਸੇ ਬਾਈ ਦਾ ਹੈ ਕੁਛ ਆਈਡੀਆ ਤੁਹਾਨੂੰ ਕਿੰਨਾ ਵੇਟ ਚਾਹੀਦਾ? ਅੜਤਾਲੀ ਸੌ ਚਾਹੀਦਾ। ਸੀਲ ਕੋਟ ਪਾਉਣ ਤੋਂ ਬਾਅਦ ਬਵੰਜਾ ਸੌ ਪੰਜਾਹ ਗ੍ਰਾਮ weight ਆਉਣਾ ਚਾਹੀਦਾ। ਤੁਹਾਡੀ ਤਾਂ ਸੀਲ ਕੋਟ ਬਿਲਕੁਲ ਫਰੈਸ਼ ਪਿਆ। ਸੀਲ ਕਰੋ ਇਹਨੂੰ ਸੈਂਪਲ ਨੂੰ ਯਾਰ।